ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਵਿਸ਼ੇ ਤੇ ਰੱਖੀ ਗਈ ਹੈ ਜੀ?
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ। ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ, ਔਰ ਤੁਸੀਂ ਦੁਪਹਿਰੇ ਵੀ ਸਾਰੇ ਸਾਡੇ ਵਿੱਚ ਆਏ ਸੀਗੇ ਜਿੱਥੇ ਜੁਆਇਨਿੰਗ ਹੋਈ, ਔਰ ਤੁਸੀਂ ਉਹਦੇ ਅੰਦਰ ਵੀ ਸਾਰਾ ਕੁਝ ਦੱਸਿਆ ਵੀ ਤੇ ਦਿਖਾਇਆ ਵੀ ਸਾਰਿਆਂ ਨੂੰ। ਤੇ ਅੱਜ ਫਿਰ ਤੋਂ ਦੂਜੀ ਜਿਹੜੀ ਮੈਂ ਕਹਿੰਦਾ ਕਿ ਸਾਡਾ ਭਰਾ ਹੀ ਜਿਹੜਾ ਹੈਗਾ ਉਹ ਸਾਡੇ ਵਿੱਚ ਵਾਪਸ ਆ ਰਿਹਾ ਹੈ, ਤੇ ਇਹਨੂੰ ਜੁਆਇਨ ਕਰਾਉਣ ਲਈ ਕਿਸ ਕਿਸ ਲੀਡਰਾਂ ਨੇ, ਕਿਸ ਕਿਸ ਪਾਰਟੀਆਂ ਨੇ ਕੀ ਕੀ ਕੀਤਾ ਹੈ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤੇ ਇਸ ਅੱਜ ਦੀ ਪ੍ਰੈਸ ਮਿਲਣੀ 'ਚ ਸਾਡੇ ਨਾਲ ਸਾਡੇ ਸਟੇਟ ਦੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਸਾਡੇ ਡਾਇਰੈਕਟਰ ਪੀਐਸਪੀਸੀਐਲ ਸੁਰ ਸਿੰਘ ਜੀ ਸਾਡੇ ਨਾਲ ਰਹਿਣਗੇ, ਸਾਡੇ ਇੰਪਰੂਵਮੈਂਟ ਟਰਸਟ ਦੇ ਉਸਮਾ ਸਾਹਿਬ ਤੇ ਸਾਡੇ ਜਗਦੀਪ ਜੱਗਾ ਜੀ ਸਟੇਟ ਸਕੱਤਰ ਤੇ ਸਾਡੀ ਸਾਰੀ ਟੀਮ ਸਾਡੇ ਨਾਲ ਰਹੇਗੀ। ਤੇ ਮੈਂ ਹੁਣ ਬੇਨਤੀ ਕਰਾਂਗਾ ਕਿ ਸ਼ੈਰੀ ਕਲਸੀ ਜੀ ਨੂੰ ਕਿ ਜਿਹੜੀ ਪਿੱਛੇ ਦਿਨਾਂ 'ਚ ਜਿਸ ਹਿਸਾਬ ਨਾਲ ਸਾਰਾ ਕੁਝ ਹੋਇਆ ਹੈ, ਸਾਡਾ ਵੀਰ ਜਿਹੜਾ ਕਿ ਯਾਦਵਿੰਦਰ ਹੈ, ਇਹ ਸਾਰੀ ਡਿਟੇਲ ਵੀ ਦੱਸਣਗੇ ਤੇ ਉਹਨਾਂ ਦੀ ਰੀਜੁਆਇਨਿੰਗ ਬਾਰੇ ਵੀ ਦੱਸਣ। ਸ਼ੈਰੀ ਕਲਸੀ ਜੀ।
ਸੋ ਪਹਿਲਾਂ ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਫਿਰ ਤੋਂ ਧੰਨਵਾਦ ਹੈ। ਔਰ ਮੈਨੂੰ ਖੁਸ਼ੀ ਦੀ ਸਾਡੇ ਵਾਸਤੇ ਇਹ ਗੱਲ ਹੈ ਵੀ ਸਾਡਾ ਯਾਦਵਿੰਦਰ ਭਰਾ, ਤੁਸੀਂ ਦੇਖਿਆ ਹੋਊਗਾ ਸਾਰਿਆਂ ਨੇ, ਬੜੇ ਬੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਵੱਡੇ ਵੱਡੇ ਲੀਡਰ ਜਿਹੜੇ ਸੀ, ਉਹ ਕਹਿੰਦੇ ਸੀ ਆਪਾਂ ਆਮ ਆਦਮੀ ਪਾਰਟੀ ਦਾ ਪਰਿਵਾਰ ਹੈ ਜਿਹੜਾ, ਉਹਦੇ ਚੋਂ ਯਾਦਵਿੰਦਰ ਨੂੰ ਜੁਆਇਨ ਕਰਾਇਆ। ਪਰ ਮੈਂ ਇੱਕ ਗੱਲ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ, ਕਿਉਂਕਿ ਕਈ ਵਾਰੀ ਦੂਰ ਦੇ ਢੋਲ ਜਿਹੜੇ ਉਹ ਬੜੇ ਵਧੀਆ ਲੱਗਦੇ ਨੇ, ਜਦੋਂ ਬੰਦਾ ਲਾਗੇ ਜਾ ਕੇ ਸੁਣਦਾ ਤਾਂ ਫਿਰ ਪਤਾ ਲੱਗਦਾ ਵੀ ਬਣਦਾ ਕੀ ਕੀ ਹੈ। ਸੋ ਜਦੋਂ ਸਾਡੇ ਵੀਰ ਨੇ ਕਾਂਗਰਸ ਜੁਆਇਨ ਕੀਤੀ ਤੇ ਜਾ ਕੇ ਵੇਖਿਆ, ਉੱਥੇ ਵੇਖਿਆ ਬਣਦਾ ਕੀ ਪਿਆ, ਉਹ ਤੇ ਇੱਕ ਦੂਜੇ ਦੀਆਂ ਆਪ ਹੀ ਲੱਤਾਂ ਖਿੱਚੀ ਜਾਂਦੇ। ਉਹ ਤੇ ਇੱਕ ਦੂਜੇ ਨੂੰ, ਉਹਨਾਂ ਨੂੰ ਦੁਸ਼ਮਣ ਦੀ ਮਾਰਨ ਦੀ ਲੋੜ ਨਹੀਂ, ਉਹ ਇੱਕ ਦੂਜੇ ਨੂੰ ਆਪ ਹੀ ਮਾਰੀ ਜਾਂਦੇ ਨੇ। ਸੋ ਜਦੋਂ ਸਾਰਾ ਹੀ ਸਿਨੈਰੀਓ ਵਾਚ ਕੀਤਾ, ਵੇਖਿਆ, ਸਭ ਕੁਝ ਵੇਖਦਿਆਂ ਹੋਇਆਂ ਜਦੋਂ ਸਾਡੇ ਯਾਦਵਿੰਦਰ ਵੀਰ ਦਾ ਫੋਨ ਆਇਆ ਔਰ ਕਹਿ ਰਿਹਾ ਵੀ ਮੈਂ ਗਲਤੀ ਕੀਤੀ, ਅੱਜ ਮੈਂ ਫਿਰ ਆਪਣੇ ਪਰਿਵਾਰ ਦੇ ਵਿੱਚ ਮੈਂ ਵਾਪਸੀ ਆਉਣਾ ਚਾਹੁੰਦਾ। ਅਸੀਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਸਮੁੱਚੀ ਪਾਰਟੀ ਹਾਈ ਕਮਾਂਡ, ਇਸ ਭਰਾ ਦੇ ਇਸ ਨਿਯੋਤੇ ਨੂੰ ਜਦੋਂ ਇਹਨੇ ਇਹ ਗੱਲ ਕੀਤੀ ਤੇ ਆਪਾਂ ਇਹਦੇ ਨਾਲ ਮੀਟਿੰਗ ਕੀਤੀ ਔਰ ਕਰਕੇ ਜਦੋਂ ਇਹਦੀ ਵਿਚਾਰ ਚਰਚਾ ਜਿਹੜੀ ਹੋਈ, ਜੋ ਇਹਨੇ ਵੀ ਸਾਡੇ ਨਾਲ ਦਿਲ ਦੀ ਗੱਲ ਕੀਤੀ, ਮੈਂ ਆਪ ਦੇਖ ਕੇ ਹੈਰਾਨ ਹੋ ਗਿਆ। ਪਰ ਸਾਨੂੰ ਖੁਸ਼ੀ ਹੈ ਚਾਹੇ 2 ਦਿਨ ਦੀ ਜੁਆਇਨਿੰਗ ਰਹੀ ਹੈ ਭਰਾ ਸਾਡੇ ਦੀ, ਅੱਜ ਇਹ ਘਰ ਵਾਪਸੀ ਆਇਆ। ਇਹਦਾ ਪਾਰਟੀ ਦੇ ਵਿੱਚ ਪਹਿਲਾਂ ਵੀ ਮਾਨ ਸਨਮਾਨ ਬਹੁਤ ਸੀ, ਪਾਰਟੀ ਦੇ ਵਿੱਚ ਪਹਿਲਾਂ ਵੀ ਇਹਦੀ ਉੱਚ ਲੀਡਰਾਂ ਦੇ ਨਾਲ ਕਾਫੀ ਨੇੜਤਾ ਸੀ, ਪਰ ਇੱਕ ਗੱਲ ਦਾ ਮਾਣ ਹੈ, ਇਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਸਾਡਾ ਭਰਾ ਜਿਹੜਾ ਲੀਡਰ ਬਣਿਆ ਸੀ, ਉਸੇ ਪਾਰਟੀ ਮਾਂ ਪਾਰਟੀ ਦੇ ਵਿੱਚ ਹੀ ਰਹਿ ਕੇ ਤਗੜੇ ਹੋ ਕੇ ਆਪਣੀ ਪਾਰਟੀ ਲਈ ਕੰਮ ਕਰਨਾ ਚਾਹੁੰਦਾ ਹੈ। ਔਰ ਇਹਨੇ ਦੱਸਿਆ ਵੀ ਇਸ ਸੀਟ ਨੂੰ ਅਸੀਂ ਵੱਡੀ ਲੀਡ ਨਾਲ ਜਿਤਾਵਾਂਗੇ ਔਰ ਮੈਨੂੰ ਖੁਸ਼ੀ ਹੈ ਵੀ ਇਹ ਭਰਾ ਸਾਡਾ ਅੱਜ ਸਾਡੇ ਨਾਲ ਖੜਾ ਹੈ ਔਰ ਆ ਜਿਹੜੇ 10-15 ਦਿਨ ਰਹਿ ਗਏ ਨੇ, ਰਾਤ ਦਿਨ ਮਿਹਨਤ ਕਰਕੇ ਤਗੜੇ ਹੋ ਕੇ ਪਾਰਟੀ ਨੂੰ ਇੱਕ ਵੱਡੀ ਲੀਡ ਤੇ ਲੈ ਕੇ ਜਾਊਗਾ। ਸੋ ਮੈਂ ਹੁਣ ਬੇਨਤੀ ਕਰਦਾ ਯਾਦਵਿੰਦਰ ਨੂੰ, ਉਹ ਭਰਾ ਤੁਹਾਡੇ ਨਾਲ ਆਪ ਕੁਝ ਵਿਚਾਰ ਆਪਣੇ ਸਾਂਝੇ ਕਰੂਗਾ।
ਬਸ ਰਹਿਣ ਦੋ, ਕੋਈ ਨਹੀਂ।
ਉੱਚੀ ਬੋਲੋ ਜੀ,
ਅੱਜ ਤੁਹਾਡੀ ਘਰ ਵਾਪਸੀ ਦੁਬਾਰਾ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਤੇ 2 ਦਿਨ ਦਾ ਕੀ ਸਿਨੈਰੀਓ ਰਿਹਾ ਕਾਂਗਰਸ ਪਾਰਟੀ ਦਾ?
ਦੇਖੋ ਜੀ, ਅੱਜ ਮੇਰੇ ਨਾਲ ਸਰਦਾਰ ਡਾਇਰੈਕਟਰ ਜਸਬੀਰ ਸਿੰਘ ਸੁਰ ਸਿੰਘ ਤੇ ਸ਼ੈਰੀ ਕਲਸੀ ਜੀ, ਸਾਡੇ ਪੰਜਾਬ ਪ੍ਰਧਾਨ ਐਮਐਲਏ ਬਟਾਲਾ ਤੋਂ, ਸਾਡੇ ਸੰਨੀ ਜੀ ਆਹਲੂਵਾਲੀਆ ਸਾਹਿਬ ਚੇਅਰਮੈਨ ਸਾਹਿਬ ਸੀਵਰੇਜ ਬੋਰਡ ਦੇ ਤੇ ਡਿਵੈਲਪਮੈਂਟ ਬੋਰਡ ਦੇ ਸਾਡੇ ਚੇਅਰਮੈਨ ਰਜਿੰਦਰ ਉਸਮਾ ਜੀ, ਇਹਨਾਂ ਸਾਰਿਆਂ ਨੇ ਮੇਰੇ ਤੱਕ ਅਪਰੋਚ ਕੀਤੀ।
ਸਿੱਧਾ ਵੇਖੋ।
ਅਸੀਂ ਬਹਿ ਕੇ ਜੋ ਵਿਚਾਰ ਕੀਤੇ ਤੇ ਜੋ ਗਿਲੇ ਸ਼ਿਕਵੇ ਸੀ ਉਹ ਦੂਰ ਹੋਏ, ਜਿਹੜੇ ਪਾਰਟੀ ਨਾਲ ਹੈ ਸੀ ਜਾਂ ਜੋ ਨਿੱਜੀ ਤੌਰ ਤੇ ਵੀ ਸੀਗੇ। ਤੇ ਉਸ ਤੋਂ ਬਾਅਦ ਸਾਡੀ ਜੁਆਇਨਿੰਗ ਜਿਹੜੀ ਆ ਉਹ
ਦੋ ਕਾਂਗਰਸ ਦੇ 2 ਦਿਨ ਜਿਹੜੇ ਰਹੇ ਆ, ਕੀ
ਉਹ ਵੀ ਦੱਸ ਦਿਓ ਵੀ ਜਿੱਦਾਂ
ਬਸ ਠੀਕ ਹੈ ਜੀ। ਉਹ ਵੀ ਜੋ ਵੀ ਸੀਗਾ ਤੇ ਲੰਘਿਆ, ਉਹਦੇ ਵਿੱਚ ਆਪਾਂ ਕੋਈ ਬਹੁਤਾ ਵਰਕ ਤੇ ਕੀਤਾ ਨਹੀਂ ਗਿਆ, ਜੋ ਵੀ ਸੀਗਾ ਘਰ ਬਹਿ ਕੇ ਲੰਘਿਆ।
ਕਈ ਵਾਰੀ ਜਦੋਂ ਪਰਿਵਾਰ ਦਾ ਜੀ ਨਵੇਂ ਘਰ ਦੇ ਵਿੱਚ ਜਾਂਦਾ ਤੇ ਦਿਲ ਨਹੀਂ ਲੱਗਦਾ, ਸੋ ਉਹ ਆਵਾਜ਼, ਉਹ ਤਾਂਘ ਜਿਹੜੀ ਉਹ ਬਾਰ-ਬਾਰ ਸਾਡੇ ਭਰਾ ਨੂੰ ਜਿਹਨੇ ਮਜਬੂਰ ਕੀਤਾ, ਅੱਜ ਬਤੌਰ ਸਾਡਾ ਭਰਾ ਸਾਡੇ ਨਾਲ ਖੜਾ ਹੈ। ਸੱਚ ਇਹ ਹੈ ਵੀ ਜਿਹੜਾ ਵੀ ਆਮ ਆਦਮੀ ਪਾਰਟੀ ਦਾ ਵਰਕਰ ਹੈ, ਜਿਹੜਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਕਾਰਿਆਕਰਤਾ ਸਾਡਾ, ਜਿਹਨੇ ਆਮ ਆਦਮੀ ਪਾਰਟੀ ਦੀ ਕੱਲੀ ਕੱਲੀ ਇੱਟ ਲਾ ਕੇ ਜਿਹੜਾ ਇਹ ਮਹਿਲ ਜਿਹੜਾ ਉਸਾਰਿਆ, ਉਹ ਸਾਰੇ ਹੀ ਰਾਤ ਭਰ ਦਿਨ ਰਾਤ ਕਿਤੇ ਨਾ ਕਿਤੇ ਉਹਨਾਂ ਦੇ ਦਿਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਆਵਾਜ਼ ਜਿਹੜੀ ਗੂੰਜਦੀ ਹੈ, ਉਹਦਾ ਬਤੌਰ ਨਤੀਜਾ ਤੁਹਾਡੇ ਸਾਹਮਣੇ ਹੈ। ਮੈਂ ਦਿਲ ਦੀ ਗਹਿਰਾਈ ਤੋਂ ਭਰਾ ਦਾ ਜੀ ਆਇਆਂ ਆਖਦਾ, ਸਮੁੱਚੀ ਟੀਮ ਦਾ ਜੀ ਆਇਆਂ ਆਖਦਾ ਜੀ।
ਕਰਾਓ ਜੀ। ਆਹ ਫੜ, ਇੱਕ ਬਣਾ ਦੇ ਸ਼ੈਰੀ ਜੀ ਬਣਾ।
ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ।
ਆਓ ਜੀ,
ਸੰਨੀ ਆਹਲੂਵਾਲੀਆ ਜੀ ਜਿੰਦਾਬਾਦ, ਸੰਨੀ ਆਹਲੂਵਾਲੀਆ ਜੀ ਜਿੰਦਾਬਾਦ।
ਆਓ ਸੰਗਤ ਜੀ,
ਚਲੋ
ਸਭ ਵੇਖੋ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।